ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਦੋਸਤੋ, ਕੀ ਹਾਲ ਚਾਲ ਨੇ ਜੀ? ਸੋ ਸਵਾਗਤ ਹੈ ਰਾਜੇ ਤੁਹਾਡੇ ਸਾਰਿਆਂ ਦਾ ਤੁਹਾਡੇ ਆਪਣੇ ਹੀ ਪਿਆਰੇ ਯੂਟਿਊਬ ਚੈਨਲ ਦੇ ਉੱਪਰ, ਤੇ ਉਮੀਦ ਕਰਦਾ ਰਾਜੇ ਸਾਰੇ ਠੀਕ ਠਾਕ ਹੋਵੋਗੇ ਤੁਸੀਂ। ਤੇ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਸੋ ਜਿਹੜੀ ਕਿ ਪੰਜਾਬ ਪਟਵਾਰੀ ਦੀ ਭਰਤੀ ਨਾਲ ਜੁੜੀ ਹੋਈ ਹੈ। ਬਹੁਤ ਸਾਰੇ ਕੈਂਡੀਡੇਟ ਦੇ ਮੈਸੇਜ ਆਏ ਕਿ ਸਰ, ਪਟਵਾਰੀ ਭਰਤੀ ਦੀ ਕੋਈ ਅਪਡੇਟ ਕਦੋਂ ਕੁ ਆ ਰਹੀ ਹੈ? ਸੋ ਉਸ ਦੇ ਰਿਗਾਰਡਿੰਗ ਅੱਜ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਆਪਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਹਜ਼ਾਰ ਦੇ ਲਗਭਗ ਪੋਸਟਾਂ ਇਸ ਦੇ ਵਿੱਚ ਦੱਸੀਆਂ ਜਾ ਰਹੀਆਂ ਨੇ। ਤੇ ਹਾਲ ਹੀ ਦੇ ਵਿੱਚ ਜੋ ਆਪਣੇ ਮੁੜ ਵਸੇਬਾ ਅਤੇ ਆਫਤ ਪ੍ਰਬੰਧਨ ਨੇ ਜਿਹੜੇ ਮੰਤਰੀ ਨੇ, ਜਿਹੜੇ ਆਪਣੇ ਕੈਬਨਿਟ ਮੰਤਰੀ ਹਰਦੀਪ ਸਿੰਘ ਜੀ ਸੋ ਮੁੰਡੀਆਂ, ਸੋ ਉਹਨਾਂ ਨੇ ਬਿਆਨ ਦਿੱਤਾ ਸੀ ਮੀਡੀਆ ਸਾਹਮਣੇ ਕਿ ਕਿੰਨੀਆਂ ਪੋਸਟਾਂ ਆ ਰਹੀਆਂ ਨੇ, ਠੀਕ ਹੈ ਜੀ, ਕਿੰਨੀਆਂ ਜੁਆਇਨਿੰਗਾਂ ਹੋ ਚੁੱਕੀਆਂ ਨੇ, ਤੇ ਇਸ ਬਾਰੇ ਚਰਚਾ ਕਰਾਂਗੇ। ਨਾਲ ਹੀ ਨਾਲ ਇਸ ਦੇ ਵਿੱਚ ਕੀ ਕੀ ਕੁਆਲੀਫਿਕੇਸ਼ਨ ਰਹੇਗੀ, ਕੰਪਿਊਟਰ ਸਰਟੀਫਿਕੇਟ ਕਿਹੜਾ ਚਾਹੀਦਾ ਹੈ, ਉਹ ਵੀ ਗੱਲ ਕਰਾਂਗੇ, ਠੀਕ ਹੈ ਜੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤਾਂ ਦੇਖਦੇ ਹਾਂ ਆਪਾਂ ਉਹਨਾਂ ਨੇ ਕੀ ਬਿਆਨ ਦਿੱਤਾ ਹੈ ਇਸ ਵੀਡੀਓ ਦੇ ਵਿੱਚ। ਤਾਂ ਦੇਖੋ ਰਾਜੇ, ਜਦੋਂ ਕੈਬਨਿਟ ਮੰਤਰੀ ਜੀ ਜੋ ਹਰਦੀਪ ਸਿੰਘ ਮੁੰਡੀਆਂ, ਠੀਕ ਹੈ, ਉਹ ਪ੍ਰੈਸ ਨਾਲ ਗੱਲਬਾਤ ਕਰ ਰਹੇ ਸੀ, ਤਾਂ ਉਹਨਾਂ ਨੇ ਇਹ ਬਿਆਨ ਦਿੱਤਾ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਸੂਬਾ ਸਰਕਾਰ ਵੱਲੋਂ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਦੇਣ ਦੀ ਜਿਹੜੀ ਕਵਾਇਦ ਹੈ, ਜਿਸ ਦੇ ਵਿੱਚ ਮਾਲ ਵਿਭਾਗ ਪਿੱਛੇ ਨਹੀਂ ਰਿਹਾ, ਯਾਨੀ ਕਿ ਪਟਵਾਰੀ ਦੀ ਗੱਲ ਹੋ ਰਹੀ ਹੈ ਇਸ ਦੇ ਵਿੱਚ। ਅਤੇ ਸਾਲ ਦੋ ਹਜ਼ਾਰ ਚੌਵੀ ਦੌਰਾਨ ਪਝੱਤਰ ਨਾਇਬ ਤਹਿਸੀਲਦਾਰ, ਪੈਂਤੀ ਕਲਰਕ, ਦੋ ਸਟੈਨੋਟਾਈਪਿਸਟ ਭਰਤੀ ਕੀਤੇ ਗਏ ਨੇ, ਠੀਕ ਹੈ ਜੀ। ਅਤੇ ਇਸ ਦੇ ਨਾਲ ਹੀ ਉਣੰਜਾ ਪਟਵਾਰੀਆਂ ਦੀ ਭਰਤੀ ਮੁਕੰਮਲ ਹੋ ਗਈ ਹੈ, ਜਿਨ੍ਹਾਂ ਦੇ ਸਿਰਫ ਨਿਯੁਕਤੀ ਪੱਤਰ ਜਾਰੀ ਕਰਨੇ ਰਹਿੰਦੇ ਨੇ। ਇਹ ਜਾਂ ਤਾਂ ਆਪਣੇ ਪਿੱਛੇ ਰਹਿੰਦੇ ਹੋਣੇ ਜਾਂ ਫਿਰ ਵੇਟਿੰਗ ਵਾਲੇ ਹੋਣੇ, ਸੋ ਉਹਨਾਂ ਦੀ ਗੱਲ ਹੋ ਰਹੀ ਹੋਣੀ, ਜਿਹੜੀ ਕਿ ਉਣੰਜਾ ਪਟਵਾਰੀਆਂ ਦੀ ਗੱਲ ਹੋ ਰਹੀ ਹੈ, ਠੀਕ ਹੈ, ਉਹਨਾਂ ਦੀ ਗੱਲ ਕੀਤੀ ਗਈ ਸੀ ਇਸ ਵਿੱਚ, ਜਿਨ੍ਹਾਂ ਦੇ ਸਿਰਫ ਕਹਿੰਦੇ ਨੇ ਵੀ ਨਿਯੁਕਤੀ ਪੱਤਰ, ਠੀਕ ਹੈ, ਜੁਆਇਨਿੰਗ ਲੈਟਰ ਰਹਿ ਗਏ ਨੇ, ਉਹਨਾਂ ਨੂੰ ਜਾਰੀ ਕਰਨੇ। ਅਤੇ ਨਾਲ ਹੀ ਨਾਲ ਉਹਨਾਂ ਨੇ ਹੋਰ ਇੱਕ ਨਵੀਂ ਅਪਡੇਟ ਦਿੱਤੀ ਹੈ ਕਿ ਇਸ ਤੋਂ ਇਲਾਵਾ ਇੱਕ ਹਜ਼ਾਰ ਇੱਕ ਹੋਰ ਭਰਤੀਆਂ ਦੀ ਜਿਹੜੀ ਪ੍ਰਕਿਰਿਆ ਉਹ ਵੀ ਜਾਰੀ ਹੈ। ਸੋ ਇੱਕ ਹਜ਼ਾਰ ਇੱਕ ਇਸ ਦੇ ਵਿੱਚ ਹੋਰ ਨਵੀਆਂ ਭਰਤੀਆਂ ਨੇ ਜਿਹੜੀਆਂ ਉਹ ਜਾਰੀ ਕੀਤੀਆਂ ਜਾਣਗੀਆਂ, ਨਾਲ ਹੀ ਨਵਾਂ ਨੋਟੀਫਿਕੇਸ਼ਨ ਜਿਹੜਾ ਜਾਰੀ ਕੀਤਾ ਜਾਊਗਾ, ਠੀਕ ਹੈ ਜੀ। ਅਤੇ ਇਸ ਤੋਂ ਇਲਾਵਾ ਉਹਨਾਂ ਨੇ ਦੱਸਿਆ ਕਿ ਜਿਹੜੇ ਨਵੇਂ ਪ੍ਰਬੰਧਕੀ ਕੰਪਲੈਕਸ ਨੇ, ਸਬ ਡਿਵੀਜ਼ਨਲ ਹੋ ਗਏ, ਤਹਿਸੀਲ ਹੋ ਗਈ, ਸਬ ਤਹਿਸੀਲ ਕੰਪਲੈਕਸ ਨੇ, ਸੋ ਉਹਨਾਂ ਦੀ ਰਿਪੇਅਰ ਕੀਤੀ ਜਾ ਰਹੀ ਹੈ ਅਤੇ ਨਵੀਂ ਬਣਵਾਈ ਜਾ ਰਹੇ ਨੇ, ਕਿਉਂਕਿ ਉਹਨਾਂ ਵਾਸਤੇ ਨਵੇਂ ਜਿਹੜੇ ਪਟਵਾਰੀ ਨੇ ਉਹ ਰੱਖੇ ਜਾਣਗੇ, ਠੀਕ ਹੈ ਜੀ। ਅਤੇ ਨਾਲ ਹੀ ਨਾਲ ਰਾਜੇ ਤੁਹਾਨੂੰ ਪਤਾ ਹੀ ਹੈ, ਜਿਹੜੇ ਕਿ ਪਹਿਲਾਂ ਜਿਹੜੇ ਓਵਰੇਜ ਹੋ ਗਏ ਸੀ ਪਟਵਾਰੀ, ਉਹ ਰੱਖੇ ਗਏ ਸੀ ਉਹਨਾਂ ਨੂੰ, ਠੀਕ ਹੈ, ਅਤੇ ਉਹਨਾਂ ਦਾ ਜਿਹੜਾ ਟੈਨਿਓਰ ਸੀ ਉਹ ਇਕੱਤੀ ਦਸੰਬਰ ਨੂੰ ਹੁਣ ਪੂਰਾ ਹੋ ਚੁੱਕਿਆ, ਠੀਕ ਹੈ। ਅਤੇ ਇਸ ਤੋਂ ਇਲਾਵਾ ਜਿਹੜੀ ਨਵੀਂ ਭਰਤੀ ਹੈ ਹੁਣ ਇੱਕ ਹਜ਼ਾਰ ਇੱਕ ਦੀ, ਸੋ ਇਹ ਪੋਸਟਾਂ ਤੁਹਾਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਅਤੇ ਲਗਭਗ ਤੁਸੀਂ ਲਗਾ ਲਓ ਇਹ ਭਰਤੀ ਤੁਹਾਨੂੰ ਰਾਜੇ ਸੋ ਜਨਵਰੀ ਜਾਂ ਫਰਵਰੀ ਦੇ ਵਿੱਚ ਨੋਟੀਫਿਕੇਸ਼ਨ ਤੁਹਾਨੂੰ ਦੇਖਣ ਨੂੰ ਮਿਲ ਜੂਗਾ, ਠੀਕ ਹੈ। ਅਤੇ ਅੱਗੇ ਜਾ ਕੇ ਇਸ ਦਾ ਐਗਜ਼ਾਮ ਹੋਏਗਾ ਢਾਈ ਤਿੰਨ ਮਹੀਨਿਆਂ ਦੇ ਬਾਅਦ, ਅਤੇ ਹੁਣ ਜ਼ਿਆਦਾ ਤੁਹਾਨੂੰ ਇਸ ਦੀ ਵੇਟ ਨਹੀਂ ਕਰਨੀ ਪਵੇਗੀ। ਸੋ ਆਪਣੀ ਤਿਆਰੀ ਦੇ ਵਿੱਚ ਲੱਗੇ ਰਹੋ, ਠੀਕ ਹੈ ਜੀ, ਕਿਉਂਕਿ ਜਦੋਂ ਬਿਆਨ ਆ ਜਾਂਦਾ, ਉਸ ਤੋਂ ਬਾਅਦ ਇਹਦਾ ਡਰਾਫਟ ਬਿਊਰੋ ਤਿਆਰ ਹੋ ਕੇ ਸੋ ਇੱਕ ਡੇਢ ਮੰਥ ਦੇ ਵਿੱਚ ਸੋ ਜਿਹੜੀ ਨੋਟੀਫਿਕੇਸ਼ਨ ਆ ਉਹ ਜਾਰੀ ਕਰ ਦਿੱਤੀ ਜਾਂਦੀ ਹੈ। ਠੀਕ ਹੈ ਜੀ, ਸਾਰਾ ਇਹਦਾ ਬਿਊਰੋ ਤਿਆਰ ਹੋ ਚੁੱਕਿਆ ਹੈ ਅਤੇ ਜਲਦੀ ਤੁਹਾਨੂੰ ਭਰਤੀ ਦੇਖਣ ਨੂੰ ਮਿਲ ਜੇਗੀ। ਠੀਕ ਹੈ ਜੀ, ਅਤੇ ਇਸ ਦੇ ਵਿੱਚ ਕੀ ਪ੍ਰੋਸੈਸ ਰਹਿੰਦਾ ਉਹ ਵੀ ਬਹੁਤ ਸਾਰੇ ਬੱਚਿਆਂ ਨੂੰ ਡਾਊਟ ਰਹਿੰਦਾ, ਤਾਂ ਉਹ ਵੀ ਦੇਖ ਲਓ ਰਾਜੇ। ਤਾਂ ਦੇਖੋ ਰਾਜੇ, ਜਦੋਂ ਇਹ ਭਰਤੀ ਆਈ ਸੀ ਦੋ ਹਜ਼ਾਰ ਤੇਈ ਦੇ ਵਿੱਚ, ਤਾਂ ਇਸ ਦੇ ਵਿੱਚ ਕੁਆਲੀਫਿਕੇਸ਼ਨ ਰੱਖੀ ਗਈ ਸੀ। ਦੇਖੋ, ਗ੍ਰੈਜੂਏਟ ਇਸ ਦੇ ਵਿੱਚ ਕੋਈ ਵੀ ਬੋਰਡ ਯੂਨੀਵਰਸਿਟੀ ਤੋਂ ਨੇ ਪਾਸ ਕੀਤੀ ਹੋਈ ਹੈ ਸਿੰਪਲ, ਤਾਂ ਤੁਸੀਂ ਇਸ ਲਈ ਐਲੀਜੀਬਲ ਹੋ, ਤਾਂ ਤੁਸੀਂ ਇਹ ਪੋਸਟ ਨੂੰ ਬਿਲਕੁਲ ਅਪਲਾਈ ਕਰ ਸਕਦੇ ਹੋ। ਨਾਲ ਹੀ ਨਾਲ ਤੁਹਾਡੇ ਕੋਲ ਜੇਕਰ ਕੋਈ ਕੰਪਿਊਟਰ ਦਾ ਸਰਟੀਫਿਕੇਟ ਹੈ, ਠੀਕ ਹੈ ਜੀ, ਛੇ ਮਹੀਨੇ ਵਾਲਾ ਹੋਵੇ, ਇੱਕ ਸੌ ਵੀਹ ਘੰਟਿਆਂ ਵਾਲਾ ਹੋਵੇ, ਕੋਈ ਵੀ ਵਰਕ ਐਕਸਪੀਰੀਅੰਸ ਦਾ ਹੋਵੇ ਤੁਹਾਡੇ ਕੋਲ, ਤਾਂ ਤੁਸੀਂ ਇਹ ਲਗਾ ਸਕਦੇ ਹੋ ਨਾਲ ਜੋ ਤੁਸੀਂ ਪੋਸਟ ਅਪਲਾਈ ਕਰੋਗੇ। ਠੀਕ ਹੈ ਜੀ, ਅਤੇ ਜਾਂ ਫਿਰ ਤੁਹਾਡੇ ਕੋਲ I S O ਦੁਆਰਾ ਮਾਨਤਾ ਪ੍ਰਾਪਤ ਹੁੰਦਾ ਹੈ ਨੌ ਹਜ਼ਾਰ ਇੱਕ ਵਾਲਾ, ਠੀਕ ਹੈ, ਉਹ ਵੀ ਤੁਸੀਂ ਲਗਾ ਸਕਦੇ ਹੋ ਇਸ ਦੇ ਵਿੱਚ। ਅਤੇ ਸਿੰਪਲੀ ਵੈਸੇ ਤਾਂ ਹਰੇਕ ਕੋਲ ਹੁੰਦੀ ਹੈ, ਵੈਸੇ ਬਣਵਾ ਲੈਂਦੇ ਨੇ ਹਰੇਕ ਕਿਸੇ ਕੈਫੇ ਕੂਫੇ ਵਾਲੇ ਤੋਂ। ਠੀਕ ਹੈ ਜੀ, ਅਤੇ ਇੱਕ ਸੌ ਵੀਹ ਘੰਟੇ ਵਾਲਾ ਤਾਂ ਤੁਸੀਂ ਬਣਵਾ ਕੇ ਰੱਖ ਲਓ ਹੁਣ 'ਤੇ ਹੀ, ਜਦੋਂ ਇਹ ਪੋਸਟ ਅਪਲਾਈ ਹੁੰਦੀ ਹੈ ਤਾਂ ਤੁਸੀਂ ਇਸ ਨਾਲ ਸਿੰਪਲ ਅਪਲਾਈ ਕਰ ਸਕਦੇ ਹੋ ਇੱਕ ਸੌ ਵੀਹ ਘੰਟੇ ਵਾਲਾ ਜੋ ਕੰਪਿਊਟਰ ਕੋਰਸ ਹੈ। ਠੀਕ ਹੈ ਜੀ, ਸਿੰਪਲ ਬੀ ਏ ਪਾਸ ਅਤੇ ਇੱਕ ਸੌ ਵੀਹ ਘੰਟੇ ਦਾ ਕੋਰਸ ਇਸ ਦੇ ਵਿੱਚ ਐਲੀਜੀਬਲ ਹੈ, ਤਾਂ ਤੁਸੀਂ ਇਸ ਪੋਸਟ ਨੂੰ ਬਿਲਕੁਲ ਅਪਲਾਈ ਕਰ ਸਕੋਗੇ। ਠੀਕ ਹੈ ਜੀ, ਅਤੇ ਜਿਹੜੀ ਇਸ ਦੇ ਵਿੱਚ ਰਾਜੇ ਏਜ ਲਿਮਟ ਰੱਖੀ ਗਈ ਹੈ, ਉਹ ਜਨਰਲ ਸ਼੍ਰੇਣੀ, ਯਾਨੀ ਕਿ ਜਿਹੜੇ ਉਮੀਦਵਾਰ ਨੇ ਜਨਰਲ ਸ਼੍ਰੇਣੀ ਦੇ ਅਠਾਰਾਂ ਸਾਲ ਤੋਂ ਲੈ ਕੇ ਸੈਂਤੀ ਸਾਲ ਤੱਕ ਤੋਂ ਜਿਹੜੇ ਉਮੀਦਵਾਰ ਹੋਣਗੇ, ਉਹ ਇਸ ਪੋਸਟ ਵਾਸਤੇ ਅਪਲਾਈ ਕਰ ਸਕਣਗੇ। ਨਾਲ ਹੀ ਨਾਲ ਜਿਹੜੇ ਹੋਰ ਅਨੁਸੂਚਿਤ ਜਾਤੀ ਵਿੱਚ ਕੇ ਆਪਣੇ ਪੱਚੀ ਸ਼੍ਰੇਣੀ ਵਾਲੇ, ਸੋ ਉਹਨਾਂ ਵਾਸਤੇ ਜੋ ਉਮਰ ਸੀਮਾ ਰੱਖੀ ਹੈ ਵੱਧ ਤੋਂ ਵੱਧ ਬਿਆਲੀ ਸਾਲ ਹੈ। ਅਤੇ ਜਿਹੜੇ ਰਾਜ ਅਤੇ ਕੇਂਦਰ ਸਰਕਾਰ ਦੇ ਜਿਹੜੇ ਕਰਮਚਾਰੀ ਹੁੰਦੇ ਨੇ, ਸੋ ਉਹਨਾਂ ਵਾਸਤੇ ਜਿਹੜੀ ਉਮਰ ਰੱਖੀ ਗਈ ਹੈ ਉਹ ਪੰਤਾਲੀ ਸਾਲ ਹੈ। ਠੀਕ ਹੈ ਜੀ, ਸੋ ਇਹਨਾਂ ਵਿਚਕਾਰ ਵਿਚਕਾਰ ਜਿਹੜੇ ਕੈਂਡੀਡੇਟ ਉਮਰ ਆਉਂਦੀ ਹੈ, ਸੋ ਇਸ ਪੋਸਟ ਵਾਸਤੇ ਐਲੀਜੀਬਲ ਹੋਣਗੇ, ਉਹ ਪੋਸਟ ਨੂੰ ਅਪਲਾਈ ਕਰ ਸਕਣਗੇ ਜਦੋਂ ਇਹਦਾ ਨੋਟੀਫਿਕੇਸ਼ਨ ਆਏਗਾ। ਕਿਉਂਕਿ ਮੈਂ ਪੁਰਾਣਾ ਦਿਖਾ ਰਿਹਾ, ਸੋ ਸੇਮ ਹੀ ਏਜ ਇਸ ਦੇ ਵਿੱਚ ਰਹਿਣ ਵਾਲੀ ਹੈ। ਠੀਕ ਹੈ ਜੀ, ਤਾਂ ਇਹ ਏਜ ਵੀ ਤੁਸੀਂ ਨੋਟ ਰੱਖਿਓ ਆਪਣੀ। ਦੇਖੋ, ਨੀਚੇ ਅੱਗੇ ਆਪਣੇ ਕੋਲ ਫੀਸ ਵਗੈਰਾ ਦਾ ਵੇਰਵਾ ਦਿੱਤਾ ਗਿਆ ਹੈ, ਜਿਸ ਦੇ ਵਿੱਚ ਜਨਰਲ ਕੈਟਾਗਰੀ ਦੇ ਸਪੋਰਟਸ 'ਤੇ ਸੋ ਇੱਕ ਹਜ਼ਾਰ ਵੀ ਫੀਸ ਰਹੇਗੀ, ਐਸ ਸੀ ਬੀ ਸੀ ਵਾਸਤੇ ਢਾਈ ਸੌ ਅਤੇ ਐਕਸ ਸਰਵਿਸਮੈਨ ਨੇ ਉਹਨਾਂ ਵਾਸਤੇ ਦੋ ਸੌ ਅਤੇ ਫਿਜ਼ੀਕਲ ਹੈਂਡੀਕੈਪਟ ਨੇ ਜਿਹੜੇ ਉਹਨਾਂ ਵਾਸਤੇ ਪੰਜ ਸੌ ਰੁਪਈਆ। ਅਤੇ ਰਾਜੇ ਜੇਕਰ ਗੱਲ ਕਰੀਏ ਚੋਣ ਵਿਧੀ, ਯਾਨੀ ਕਿ ਸਿਲੈਕਸ਼ਨ ਪ੍ਰੋਸੈਸ ਕੀ ਰਹੇਗਾ, ਇਸ ਵਾਰ ਵੀ ਰਾਜੇ ਇਸ ਦਾ ਰਿਟਨ ਟੈਸਟ ਹੋਏਗਾ, ਜਿਹੜਾ ਕਿ ਐਮ ਸੀ ਕਿਊ ਬੇਸਡ ਹੋਏਗਾ। ਠੀਕ ਹੈ ਜੀ, ਓ ਐਮ ਆਰ ਵੇਟ ਬੇਸਡ, ਅਤੇ ਸਿੰਪਲ ਐਗਜ਼ਾਮ ਹੋਏਗਾ, ਵਨ ਐਗਜ਼ਾਮ ਹੋਏਗਾ ਇਸ ਦੇ ਵਿੱਚ, ਅਤੇ ਉਸ ਦੇ ਆਧਾਰ 'ਤੇ ਇੱਕ ਸਾਂਝੀ ਮੈਰਿਟ ਸੂਚੀ ਜਿਹੜੀ ਕਾਮਨ ਮੈਰਿਟ ਲਿਸਟ ਜਿਹੜੀ ਉਹ ਤਿਆਰ ਕੀਤੀ ਜਾਊਗੀ ਤੁਹਾਡੇ ਅੰਕਾਂ ਦੇ ਆਧਾਰ 'ਤੇ। ਜਿੰਨੇ ਵੀ ਜਿਹ ਤੋਂ ਜ਼ਿਆਦਾ ਅੰਕ ਹੋਣਗੇ, ਉਹਦੇ ਮੁਤਾਬਕ ਤੁਹਾਡੀ ਮੈਰਿਟ ਬਣੇਗੀ ਅਤੇ ਉਸ ਦੇ ਮੁਤਾਬਿਕ ਹੀ ਜਿਹੜਾ ਬੱਚਾ ਵੱਧ ਨੰਬਰ ਹੋਏਗਾ ਉਸ ਦੇ ਮੈਰਿਟ ਦੇ ਵਿੱਚ ਇਨਕਲੂਡ ਕੀਤਾ ਜਾਊਗਾ। ਠੀਕ ਹੈ ਜੀ, ਤਾਂ ਮਲਟੀਪਲ ਚੁਆਇਸ ਕੁਐਸਚਨ ਯਾਨੀ ਕਿ ਐਮ ਸੀ ਕਿਊ ਦੇ ਜਿਹੜਾ ਸਬਜੈਕਟ ਟਾਈਪ ਤੁਹਾਡਾ ਪੇਪਰ ਹੋਊਗਾ, ਇਹ ਨੋਟ ਰੱਖਿਓ, ਅਤੇ ਵਨ ਪੇਪਰ ਹੋਏਗਾ ਤੁਹਾਡਾ। ਤਾਂ ਆਪਣੀ ਜਿਹੜੀ ਤਿਆਰੀ ਹੈ ਰਾਜੇ ਉਹ ਹੁਣ ਤੋਂ ਹੀ ਸ਼ੁਰੂ ਕਰ ਦਿਓ। ਤਾਂ ਤੁਸੀਂ ਮੰਨ ਕੇ ਚੱਲੋ ਤੁਹਾਡੇ ਕੋਲ ਸੋ ਚਾਰ ਪੰਜ ਮਹੀਨੇ ਨੇ, ਪੰਜ ਪੰਜ ਕੁ ਮਹੀਨੇ ਮੰਨ ਕੇ ਚੱਲੋ ਇਸ ਪੋਸਟ ਵਾਸਤੇ, ਅਤੇ ਪੋਸਟਾਂ ਵੀ ਖਾਸੀ ਵਧੀਆ ਰਹਿਣਗੀਆਂ ਇਸ ਵਾਰ, ਇੱਕ ਹਜ਼ਾਰ ਦੇ ਲਗਭਗ ਪੋਸਟਾਂ ਹੋ ਸਕਦੀਆਂ ਨੇ। ਠੀਕ ਹੈ ਜੀ, ਅਤੇ ਇਸ ਤੋਂ ਇਲਾਵਾ ਐਕਸਾਈਜ਼ ਇੰਸਪੈਕਟਰ ਦਾ ਵੀ ਨੋਟੀਫਿਕੇਸ਼ਨ ਤੁਹਾਨੂੰ ਦੇਖਣ ਨੂੰ ਮਿਲੇਗਾ ਅੱਗੇ ਜਨਵਰੀ ਦੇ ਵਿੱਚ ਹੀ। ਠੀਕ ਹੈ, ਅਤੇ ਪੁਲਿਸ ਵਗੈਰਾ ਦੀ ਵੈਕੈਂਸੀ ਵੀ ਸਾਰੀਆਂ ਉਹ ਅੱਗੇ ਤੁਹਾਨੂੰ ਜਨਵਰੀ ਵਿੱਚ ਦੇਖਣ ਨੂੰ ਮਿਲਣਗੀਆਂ। ਸੋ ਬਹੁਤ ਵੱਡੀ ਜੋ ਜਿਹੜੀ ਖੁਸ਼ਖਬਰੀ ਆਪ ਨੂੰ ਪੱਚੀ ਦੇ ਵਿੱਚ ਮਿਲਣ ਵਾਲੀ ਨੇ ਬਹੁਤ ਸਾਰੇ ਨੋਟੀਫਿਕੇਸ਼ਨ, ਠੀਕ ਹੈ ਜੀ। ਸੋ ਹੋਰ ਵੀ ਕੋਈ ਅਪਡੇਟ ਆਉਂਦੀ ਹੋਈ ਤਾਂ ਆਪਾਂ ਇਸ ਚੈਨਲ ਦੇ ਉੱਪਰ ਤੁਹਾਨੂੰ ਨਾਲ ਦੀ ਨਾਲ ਅਪਡੇਟ ਕਰ ਦਾਂਗੇ ਰਾਜੇ, ਠੀਕ ਹੈ ਜੀ। ਸੋ ਨਵੇਂ ਕੈਂਡੀਡੇਟ ਆਏ ਨੇ ਜਿਹੜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਦੋਸਤਾਂ ਤੱਕ ਜ਼ਰੂਰ ਸ਼ੇਅਰ ਕਰਿਓ, ਠੀਕ ਹੈ ਜੀ। ਹੋਰ ਕੋਈ ਅਪਡੇਟ ਆਉਂਦੀ ਹੈ ਤਾਂ ਆਪਾਂ ਚੈਨਲ ਦੇ ਉੱਪਰ ਸ਼ੇਅਰ ਕਰ ਦਾਂਗੇ। ਨਾਲ ਦੀ ਨਾਲ ਟੈਲੀਗ੍ਰਾਮ ਚੈਨਲ ਨੂੰ ਜ਼ਰੂਰ ਜੁਆਇਨ ਕਰ ਲਿਓ ਜੀ, ਠੀਕ ਹੈ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਹੋਰ ਦੋਸਤਾਂ ਤੱਕ, ਅਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।